ਇਹ ਕਣਕ ਆ ਜਿਹੜੀ ਲੋਕ ਇੱਥੇ ਸੁੱਟ ਗਏ, ਦਾਨ ਕਰਨ ਵਾਲੇ ਕਣਕ, ਸਰੋਂ, ਮੰਨ ਲਓ ਉਹ ਕਣਕ ਪਈਆਂ ਬੋਰੀਆਂ ਕਣਕ ਦੀਆਂ ਹਨਾ। ਹੁਣ ਜਦੋਂ ਮੀਂਹ ਇੱਥੇ ਸੀਗਾ, ਪਾਣੀ ਲੰਘਦਾ ਸੀ ਇੱਥੋਂ ਦੀ, ਉਸ ਟਾਈਮ ਦੇਣ ਵਾਲੇ ਦੇ ਗਏ, ਲੈਣ ਵਾਲਿਆਂ ਤੋਂ ਜਿੰਨੀ ਕੁ ਲੈ ਹੋਈ ਲੈ ਗਏ ਚੱਕ ਕੇ, ਬਾਕੀ ਇੱਥੇ ਹੀ ਰਹਿ ਗਈ, ਵਿੱਚੇ ਸੁੱਟ ਗਏ। ਦਾਨ ਅਕਲ ਨਾਲ ਦਈਏ ਆਪਾਂ, ਦਾਨ ਉੱਥੇ ਦਈਏ ਆਪਾਂ ਜਿੱਥੇ ਲੋੜ ਆ, ਲੋੜਵੰਦ ਤੱਕ ਪਹੁੰਚਦਾ ਕਰੀਏ। ਐਦਾਂ ਦਾ ਬਰਬਾਦੀ ਕਰਨ ਦਾ ਕੋਈ ਫਾਇਦਾ ਨਹੀਂ। ਰਾਸ਼ਨ ਇੰਨਾ ਜ਼ਿਆਦਾ ਟਰਾਲੀਆਂ ਭਰ ਭਰ ਆਈ ਜਾਂਦੀਆਂ ਵੀ ਅਸੀਂ ਤੁਹਾਨੂੰ ਬਿਆਨ ਨਹੀਂ ਕਰ ਸਕਦੇ। ਟਰਾਲੀ ਭਰ ਕੇ ਜਿਵੇਂ ਕੋਈ ਪਿੰਡਾਂ ਚੋਂ ਕੋਈ ਕੱਪੜੇ ਲੈ ਕੇ ਆਇਆ ਹੋਊ, ਇਕੱਠੇ ਕਰਕੇ ਪਿੰਡ ਚੋਂ, ਕਿਵੇਂ ਉਹਨੇ ਪਿੰਡ ਦੇ ਵਿੱਚੋਂ ਇਕੱਠਾ ਕੀਤਾ ਹੋਊ ਕੱਪੜਾ ਹਨਾ, ਮੰਗ ਕੇ ਸਾਰੇ ਪਿੰਡ ਤੋਂ ਉਗਰਾਹੀ ਕੀਤੀ ਹੋਊ, ਤੇ ਰਜਾਈਆਂ, ਗਦੈਲੇ, ਆਹ ਜੈਕਟਾਂ, ਕੋਟੀਆਂ, ਸੂਟ ਬੀਬੀਆਂ ਦੇ, ਮਤਲਬ ਆਹ ਸਾਰਾ ਕੁਝ ਸੁੱਟਿਆ ਪਿਆ ਇੱਥੇ। ਤੇ ਇਹ ਸਾਨੂੰ ਸੋਚਣਾ ਪੈਣਾ, ਵਿਚਾਰਨਾ ਪੈਣਾ।